ਓਕੇ। ਤੇ ਜੀ ਸਰ, ਕੱਲ੍ਹ ਇਲੈਕਸ਼ਨ ਦਾ ਦਿਨ ਹੈ 1 ਜੂਨ ਨੂੰ, ਸੋ ਹੁਸ਼ਿਆਰਪੁਰ ਕਨਸਟੀਚੁਐਂਸੀ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ ਸੁਰੱਖਿਆ ਪ੍ਰਬੰਧਾਂ ਨੂੰ?
ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਡੀ.ਸੀ. ਸਾਹਿਬ ਤੇ ਮੈਂ ਪਿੱਛੇ ਵੀ ਅਸੀਂ ਦੋ ਡਿਸਟ੍ਰੀਬਿਊਸ਼ਨ ਸੈਂਟਰ ਵਿਜ਼ਿਟ ਕੀਤੇ ਹੈਗੇ, ਤੀਸਰੇ ਤੇ ਹੁਣ ਅਸੀਂ ਹਾਂ ਇੱਥੇ ਤੇ ਬਾਕੀ ਸੈਂਟਰਸ ਵੀ ਅਸੀਂ ਵਿਜ਼ਿਟ ਕਰ ਰਹੇ ਹਾਂ। 5000 ਤੋਂ ਜ਼ਿਆਦਾ ਪੁਲਿਸ ਫੋਰਸ ਹੁਸ਼ਿਆਰਪੁਰ ਜ਼ਿਲ੍ਹੇ 'ਚ ਅਸੀਂ ਤੈਨਾਤ ਕਰ ਰਹੇ ਹਾਂ ਤੇ ਪੂਰੀ ਜੇਕਰ ਹੁਸ਼ਿਆਰਪੁਰ ਕਨਸਟੀਟਿਊਂਸੀ ਦੀ, ਪਾਰਲੀਮੈਂਟਰੀ ਕਨਸਟੀਟਿਊਂਸੀ ਦੀ ਗੱਲ ਕੀਤੀ ਜਾਵੇ, ਜਿਹਦੇ ਵਿੱਚ ਬਾਕੀ ਭਲੱਥ, ਫਗਵਾੜਾ ਤੇ ਹਰਗੋਬਿੰਦਪੁਰ ਸਾਹਿਬ ਵੀ ਹੈਗੇ, ਤੇ ਉਹਦੇ ਵਿੱਚ ਟੋਟਲ 6000 ਤੋਂ ਜ਼ਿਆਦਾ ਦੀ ਪੁਲਿਸ ਫੋਰਸ ਤੈਨਾਤ ਕੀਤੀ ਜਾਏਗੀ। Hoshiarpur Police ਵੱਲੋਂ ਜਿਹੜਾ ਹੈਗਾ 5000 ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਤੈਨਾਤ ਕਰ ਰਹੇ ਹਾਂ। ਸਾਰੀ ਵਲਨਰੇਬਲ ਲੋਕੇਸ਼ਨਸ ਮੈਡਮ ਵੱਲੋਂ ਵੈਬਕਾਸਟਿੰਗ ਦੇ ਰਾਹੀਂ ਕਵਰ ਕਰਾਈ ਜਾ ਰਹੀ ਹੈਗੀ ਤੇ ਸਾਡੇ ਵੱਲੋਂ ਸੀਏਪੀਐਫ ਦੇ ਮੁਲਾਜ਼ਮਾਂ ਦੇ ਨਾਲ ਕਵਰ ਕਰਾਈ ਜਾ ਰਹੀ ਹੈਗੀ ਸਿਕਿਉਰਿਟੀ ਪੁਆਇੰਟ ਆਫ View ਨਾਲ। 112 ਪੈਟਰੋਲਿੰਗ ਪਾਰਟੀ ਪੁਲਿਸ ਦੀ ਤੈਨਾਤ ਰਹਿਣਗੀਆਂ ਕੱਲ੍ਹ ਹੁਸ਼ਿਆਰਪੁਰ ਜ਼ਿਲ੍ਹੇ 'ਚ, ਜਿਨ੍ਹਾਂ ਦਾ ਰੈਸਪੌਂਸ ਟਾਈਮ ਆਪਣਾ 5 ਤੋਂ 10 ਮਿੰਟ ਦੇ ਵਿੱਚ ਹੋਏਗਾ ਕਿਸੇ ਵੀ emergency law and order situation ਨੂੰ ਰੈਸਪੌਂਡ ਕਰਨ ਵਾਸਤੇ। ਸਾਡੇ ਸਾਰੇ ਸਿਵਲ ਆਫਸਰਸ ਦਾ ਤੇ ਪੁਲਿਸ ਆਫਸਰਸ ਦਾ tie up individual 1 to 1 ਹੋ ਗਿਆ ਹੈਗਾ ਤੇ ਚੱਲ ਰਿਹਾ ਹੈਗਾ, ਬਰੀਫਿੰਗਸ ਵਗੈਰਾ ਚੱਲ ਰਹੀਆਂ ਹੈਗੀਆਂ। ਸਾਰੀ ਪੋਲਿੰਗ ਪਾਰਟੀਆਂ ਜਿਹੜੀ ਹੈਗੀ ਉਹ ਪੁਲਿਸ ਪਾਰਟੀ ਦੇ ਨਾਲ ਮਿਲ ਕੇ ਤੇ ਹੁਣ ਤੋਂ ਲੈ ਕੇ ਤੇ ਕੱਲ੍ਹ ਵਾਪਸ ਪੋਲਿੰਗ ਜਿਹੜੀ ਈਵੀਐਮ, ਪੋਲਡ ਈਵੀਐਮ ਜਿਹੜੀ ਹੈਗੀ ਆ, ਉਹਨਾਂ ਨੂੰ ਡਿਪੋਜ਼ਿਟ ਕਰਾਉਣ ਤੱਕ ਉਹ ਸਾਰੇ ਨਾਲ ਰਹਿਣਗੇ ਤੇ ਸਾਰੇ ਸੁਰੱਖਿਆ ਪ੍ਰਬੰਧ ਜਿਹੜੇ ਹੈਗੇ ਉਹ ਬੜੇ ਪੁਖਤਾ ਹੈਗੇ। ਇਸ ਤੋਂ ਇਲਾਵਾ ਸਾਡੇ ਪੂਰੇ ਜ਼ਿਲ੍ਹੇ 'ਚ 11 ਇੰਟਰ ਡਿਸਟ੍ਰਿਕਟ ਨਾਕੇ, 11 ਇੰਟਰ ਸਟੇਟ ਨਾਕੇ ਜਿਹੜੇ ਹੈਗੇ, ਉਹਨਾਂ ਨੂੰ ਸਟਰੈਂਥਨ ਕਰ ਦਿੱਤਾ ਗਿਆ ਹੈਗਾ। ਉਹਨਾਂ ਤੇ ਹਰ ਨਾਕੇ ਤੇ 8-8 ਮੁਲਾਜ਼ਮ ਦਿਨੇ ਤੇ 8-8 ਮੁਲਾਜ਼ਮ ਰਾਤ ਨੂੰ ਹੋਣਗੇ। ਇੰਟਰ ਸਟੇਟ ਨਾਕਿਆਂ ਤੇ ਜਿਹੜਾ ਹੈਗਾ ਮਿਰਰ ਨਾਕੇ ਵੀ ਲੱਗੇ ਹੋਣਗੇ, ਜਿਹੜੇ ਹਿਮਾਚਲ ਦੇ ਨਾਲ ਜਿਹੜੇ ਆਪਣੇ ਜ਼ਿਲ੍ਹੇ ਲੱਗਦੇ ਹੈਗੇ, ਉਹਨਾਂ ਵੱਲੋਂ ਵੀ ਨਾਕੇ ਲਾਏ ਜਾਣਗੇ ਤੇ ਇੱਕ ਤਰੀਕੇ ਨਾਲ ਸੀਲਿੰਗ ਟਾਈਪ ਜਿਹੜਾ ਹੋਏਗਾ, ਜਿਹੜਾ ਵੀ ਵਹੀਕਲ ਆ ਜਾ ਰਿਹਾ ਹੈਗਾ ਉਹਦੀ ਪ੍ਰੋਪਰ ਚੈਕਿੰਗ ਕੀਤੀ ਜਾਏਗੀ। ਪਲੱਸ ਇੰਟਰ ਡਿਸਟ੍ਰਿਕਟ ਨਾਕੇ ਜਿਹੜੇ ਹੈਗੇ ਉਹ ਵੀ ਸਟਰੈਂਥਨ ਕਰ ਦਿੱਤੇ ਹੈਗੇ, ਉਹ ਆਪਣੇ 11 ਨਾਕੇ ਹੈਗੇ, ਉੱਥੇ ਵੀ ਜਿਹੜੇ ਹੈਗੇ 7-7 ਮੁਲਾਜ਼ਮ ਹਰ ਨਾਕੇ ਤੇ ਅਸੀਂ ਡਿਪਿਊਟ ਕੀਤੇ 24 ਘੰਟਿਆਂ ਵਾਸਤੇ round the clock. Plus city 'ਚ ਡੋਮੀਨੇਸ਼ਨ ਵਾਸਤੇ ਜਿਹੜੇ ਹੈਗੇ ਅਸੀਂ ਪੀਸੀਆਰ 112 ਦੀ ਗੱਡੀਆਂ ਜਿਹੜੀ ਹੈਗੀਆਂ ਉਹਨਾਂ ਨੂੰ ਐਕਟੀਵੇਟ ਰੱਖਾਂਗੇ। ਸਟ੍ਰੈਟੇਜਿਕ ਪੁਆਇੰਟਸ ਤੇ ਸੀਏਪੀਐਫ ਦੇ ਜਿਹੜੇ ਹੈਗੇ ਕੁਝ ਨਾਕੇ ਰਹਿਣਗੇ ਅੱਜ ਰਾਤ ਨੂੰ ਲੇਟ ਨਾਈਟ ਤੱਕ, ਅਰਲੀ ਮਾਰਨਿੰਗ ਤੱਕ, ਜਦੋਂ ਤੱਕ ਪੋਲਿੰਗ ਸਟਾਰਟ ਹੁੰਦੀ ਹੈਗੀ ਉਦੋਂ ਤੱਕ, ਤੇ ਉਸ ਤੋਂ ਬਾਅਦ ਸਾਡੀ ਪੈਟਰੋਲਿੰਗ ਪਾਰਟੀਆਂ ਰਹਿਣਗੀਆਂ। ਉਸ ਤੋਂ ਇਲਾਵਾ ਹਰ ਪੁਲਿਸ ਸਟੇਸ਼ਨ ਦੇ ਨਾਲ ਇੱਕ ਇੱਕ ਮੋਬਾਈਲ ਨਾਕਾ ਸਟ੍ਰੈਟੇਜਿਕਲੀ ਜਿਹੜਾ ਹੈਗਾ ਉਹ ਵੀ ਹੋਏਗਾ, ਜਿਹੜਾ ਕਿ ਡਿਪੈਂਡਿੰਗ ਔਨ the situation ਉੱਥੇ ਡਿਪਲੋਏ ਕੀਤਾ ਜਾਏਗਾ, ਉਹ ਵੀ ਰਾਊਂਡ ਦੀ ਕਲੌਕ ਹੋਏਗਾ। ਪਲੱਸ ਸਾਰੇ ਐਸਐਚਓ, ਸਾਰੇ ਚੌਕੀ ਇੰਚਾਰਜਸ, ਸਾਰੇ ਜੀਓਜ਼ ਜਿਹੜੇ ਐਸਪੀ ਰੈਂਕ ਤੱਕ ਹੈਗੇ, ਉਹਨਾਂ ਦੇ ਨਾਲ ਰਿਜ਼ਰਵ ਪਾਰਟੀਜ਼ ਹੈਗੀ ਜਿਹੜੇ ਵੀ as a patrolling party respond ਕਰਨਗੇ ਤੇ ਅਸੀਂ ਪੀਸਫੁਲ, ਫ੍ਰੀ, ਬਿਨਾਂ ਕਿਸੇ ਡਰ, ਭੈ, ਪੱਖਪਾਤ ਦੇ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਪ੍ਰਤੀਬੱਧ ਹਾਂ ਤੇ ਅਸੀਂ ਬਿਲਕੁਲ ਪੀਸਫੁਲ ਇਲੈਕਸ਼ਨ, ਸੇਫ ਇਲੈਕਸ਼ਨ
sir, ਕਿਸੇ ਨੂੰ ਜੇ ਪ੍ਰੋਬਲਮ ਆਉਂਦੀ ਹੈ ਤਾਂ ਕਿਸ ਨੰਬਰ ਤੇ ਕਾਲ ਕਰਕੇ ਇਤਲਾਹ ਕਰ ਸਕਦੇ?
ਜੀ, ਉਹ ਅਸੀਂ ਲੈਵਲ ਟੂ ਲੈਵਲ ਅਸੀਂ ਬਹੁਤ ਸਾਰੇ ਨੰਬਰ ਦਿੱਤੇ ਹੈਗੇ। ਅਦਰਵਾਈਜ਼ ਜਿਹੜਾ ਯੂਨੀਫਾਈਡ ਨੰਬਰ ਹੈਗਾ ਆਪਣਾ ਹੈਗਾ 112, ਜਿਹੜਾ ਪੁਲਿਸ ਕੰਟਰੋਲ ਰੂਮ ਹੈਗਾ, ਉਸ ਤੇ ਇਮੀਡੀਏਟਲੀ ਕਾਲ ਕੀਤਾ ਜਾਵੇ। ਜਿਹੜਾ ਡੀ.ਸੀ ਸਾਹਿਬ ਨੇ ਵੀ ਕੰਟਰੋਲ ਰੂਮ ਨੰਬਰ ਜਾਰੀ ਕੀਤਾ ਹੈਗਾ, ਜਿਹੜਾ ਸਾਡਾ ਇੰਟੀਗ੍ਰੇਟਿਡ ਕੰਟਰੋਲ ਰੂਮ ਹੈਗਾ ਡੀ.ਸੀ ਸਾਹਿਬ ਦਾ ਤੇ ਪੁਲਿਸ ਦਾ, ਉੱਥੇ ਵੀ ਇਨਫੋਰਮ ਕੀਤਾ ਜਾ ਸਕਦਾ ਹੈਗਾ। ਤੇ ਉਸ ਤੋਂ ਇਲਾਵਾ ਜਿਹੜਾ ਹੈਗਾ, ਜਿਹੜੇ ਲੋਕਲ ਏਰੀਆ ਦੇ ਜਿਹੜੇ ਆਫਸਰਸ ਹੈਗੇ, ਉਹਨਾਂ ਦੇ ਨੰਬਰਸ ਵੀ ਅਸੀਂ ਪਬਲਿਕ 'ਚ ਸ਼ੇਅਰ ਕੀਤੇ ਹੈਗੇ। ਅੱਜ ਫਿਰ ਅਸੀਂ ਇੱਕ ਜੁਆਇੰਟ ਪ੍ਰੈਸ ਨੋਟ ਡੀ.ਸੀ ਸਾਹਿਬ ਵੱਲੋਂ ਜਾਰੀ ਕਰਵਾ ਦਿਆਂਗੇ, ਜਿਹਦੇ ਵਿੱਚ ਹਰ ਸਬ ਡਿਵੀਜ਼ਨ ਪੁਲਿਸ, ਆਪਣੇ ਪੁਲਿਸ ਸਟੇਸ਼ਨ ਲੈਵਲ ਤੱਕ ਦੇ ਅਫਸਰਾਂ ਦੇ ਨੰਬਰ ਸ਼ੇਅਰ ਕੀਤੇ ਹੋਣਗੇ, ਸੋ that ਕਿ ਕਈ ਵਾਰੀ 112 ਤੁਹਾਨੂੰ ਪਤਾ ਬਿਜ਼ੀ ਹੋ ਜਾਂਦਾ ਹੈਗਾ, ਪੀਕ ਆਵਰਸ ਹੁੰਦੇ ਹੈਗੇ, ਤੇ ਉੱਥੇ ਲੋਕਲ ਇਮੀਡੀਏਟ ਟੀਮ ਜਿਹੜੀ ਹੈਗੀ ਰੈਸਪੌਂਡ ਕਰ ਸਕੇ।
ਸਰ, ਸੈਂਸਿਟਿਵ ਬੂਥ ਦੀ ਗੱਲ ਕਰੀਏ ਤਾਂ ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਿੰਨੇ ਕਾਊਂਟ ਹੋਏ ਨੇ, ਤਾਂ ਉਹਨਾਂ ਲਈ ਕੀ ਅਲੱਗ ਤੋਂ ਵੱਖਰੇ ਤੌਰ ਤੇ ਕੋਈ ਫੋਰਸਿਸ ਵਗੈਰਾ ਤੈਨਾਤ ਕੀਤੀਆਂ ਗਈਆਂ ਨੇ ਜੀ? ਕਿਸ ਤਰ੍ਹਾਂ ਦੇ ਪ੍ਰਬੰਧ ਨੇ ਉਹ?
ਉਹੀ ਮੈਂ ਤੁਹਾਨੂੰ ਦੱਸਿਆ ਕਿ ਜੇ 149 ਸਾਡੀ ਜਿਹੜੀ ਹੈਗੀ ਉਹ ਲੋਕੇਸ਼ਨਸ ਹੈਗੀ ਹੁਸ਼ਿਆਰਪੁਰ ਜ਼ਿਲ੍ਹੇ 'ਚ, ਜਿਨ੍ਹਾਂ ਨੂੰ ਸੈਂਸਿਟਿਵ ਨਹੀਂ ਕਹਿੰਦੇ, ਇਹਨੂੰ ਵਲਨਰੇਬਲ ਲੋਕੇਸ਼ਨ ਕਹਿੰਦੇ ਹੈਗੇ, ਤੇ ਉਹਦਾ ਵੱਖਰਾ ਕ੍ਰਾਈਟੇਰੀਆ ਹੈਗਾ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਹਿਸਾਬ ਨਾਲ, ਜਿੱਥੇ ਕਿ ਕਿਸੇ ਵੀ ਤਰੀਕੇ ਦਾ ਇਲੈਕਸ਼ਨ ਪ੍ਰੋਸੈਸ ਨੂੰ ਇਨਫਲੂਐਂਸ ਜਾਂ ਡਿਸਰਪਟ ਜਾਂ ਮਤਲਬ ਉਹਨੂੰ ਥੋੜਾ ਸਾ ਡਿਸਟਰਬ ਕੀਤਾ ਜਾ ਸਕਦਾ ਹੈਗਾ, ਤੇ ਉਸ ਤਰੀਕੇ ਨਾਲ ਉਹ ਕੈਟਾਗਰਾਈਜ਼ ਕੀਤੇ ਗਏ ਹੈਗੇ। ਸਾਰੇ ਹੀ ਲੋਕੇਸ਼ਨਾਂ ਤੇ ਵੈਬਕਾਸਟਿੰਗ ਡੀ.ਸੀ ਸਾਹਿਬ ਵੱਲੋਂ, ਪਲੱਸ ਸੀਏਪੀਐਫ ਫੋਰਸ ਜਿਹੜੀ ਹੈਗੀ, ਉਹਦਾ half section and full section, depending on the requirement and criteria of Election Commission, ਅਸੀਂ ਤੈਨਾਤ ਕਰ ਰਹੇ ਹਾਂ। ਉਸ ਤੋਂ ਇਲਾਵਾ ਜਿਹੜੀ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ, ਉਹਨਾਂ ਦੀ ਵੀ ਸਪੈਸ਼ਲ ਬਰੀਫਿੰਗ ਕੀਤੀ ਹੈਗੀ। ਅੱਜ ਸਾਡੇ ਸਾਰੇ ਜੀਓਜ਼ ਤੇ ਸਾਰੇ ਐਸਐਚਓ ਉਹ ਸਾਰੇ ਏਰੀਆ 'ਚ ਪਰਸਨਲੀ ਵਿਜ਼ਿਟ ਕਰਨਗੇ। ਕੱਲ ਵੀ ਉਹਨਾਂ ਏਰੀਆ ਦਾ ਰੈਸਪੌਂਸ ਟਾਈਮ 5 ਮਿੰਟਸ ਦਾ ਹੋਏਗਾ। ਜਿਹੜੇ ਵਲਨਰੇਬਲ ਹੈਗੇ, ਉਹਨਾਂ ਦਾ 5 ਮਿੰਟਸ ਦਾ ਰੈਸਪੌਂਸ ਟਾਈਮ ਹੈਗਾ, ਜਿਹੜੇ ਨਾਰਮਲ ਬੂਥ ਹੈਗੇ, ਉਹਨਾਂ ਦਾ ਰੈਸਪੌਂਸ ਟਾਈਮ 7 ਟੂ 10 ਮਿੰਟਸ ਦਾ ਹੋਏਗਾ ਜੀ।
ਅੱਜ ਆਖਰੀ ਦਿਨ ਹੈ, ਤਾਂ ਸੋ ਪਬਲਿਕ ਨੂੰ ਜੇ ਕੋਈ ਮੈਸੇਜ ਕਨਵੇ ਕਰਨਾ ਹੋਵੇ ਤਾਂ?
ਜੀ, ਮੈਸੇਜ ਆਹੀ ਹੈਗਾ, ਦੇਖੋ ਹੁਣ ਡੀ.ਸੀ ਸਾਹਿਬ ਤੇ ਅਸੀਂ ਤੇ ਸਾਰੇ ਆਪਾਂ ਜਿਹੜਾ ਆਪਣਾ ਲੋਕਤੰਤਰ ਦਾ ਜਿਹੜਾ ਸਭ ਤੋਂ ਬੜਾ ਉਤਸਵ ਹੈਗਾ, ਇਹਦੇ ਵਾਸਤੇ ਬੜੀ ਤਨਦੇਹੀ ਨਾਲ, ਬਹੁਤ ਸ਼ਿੱਦਤ ਨਾਲ ਮਿਹਨਤ ਕਰ ਰਹੇ ਹਾਂ ਤੇ ਇੱਕ transparent, free and fair election ਕਰਾਉਣ ਵਾਸਤੇ ਅਸੀਂ ਕਮਿਟਡ ਹਾਂ। ਵੋਟਰਸ ਨੂੰ ਰਿਕੁਐਸਟ ਹੈਗੀ ਕਿ ਉਹ ਵੱਧ ਚੜ੍ਹ ਕੇ ਜਿਹੜਾ ਹੈਗਾ ਇਸ ਵਾਰ ਰਿਕਾਰਡ ਤੋੜ ਜਿਹੜਾ ਹੁਸ਼ਿਆਰਪੁਰ ਬਾਹਰ ਆ ਕੇ ਤੇ 70% ਤੋਂ ਪਲੱਸ VOTING ਆਪਣੀ ਹੋਣੀ ਚਾਹੀਦੀ। ਮਤਲਬ ਮੈਂ ਤਾਂ ਕਹੂੰਗਾ 100% ਹੀ VOTING ਹੋਣੀ ਚਾਹੀਦੀ, ਬਟ ਐਜ਼ ਪਰ ਰਿਕਾਰਡ ਜਿਹੜਾ ਹੈਗਾ 100% ਤੋਂ ਚਲੋ, ਬਟ 70% ਪਾਰ ਜਿਹੜੀ ਹੈਗੀ VOTING ਹੋਣੀ ਚਾਹੀਦੀ। ਡੀ ਸਾਹਿਬ ਨੇ ਹਰ ਥਾਂ ਤੇ ਬਹੁਤ ਮਿਹਨਤ ਕਰਕੇ ਜਿਹੜਾ ਹੈਗਾ ਪਾਣੀ ਦੀ ਵਿਵਸਥਾ, ਸ਼ੈੱਡ ਦੀ ਵਿਵਸਥਾ ਹੈ ਨਾ, ਗਲੂਕੋਨ ਡੀ ਦੀ ਵਿਵਸਥਾ, ਲੱਸੀ, ਸਾਰਾ ਮਤਲਬ ਹਰ ਤਰੀਕੇ ਦਾ ਗਰਮੀ ਨੂੰ ਧਿਆਨ ਰੱਖਦੇ ਹੋਏ ਬਹੁਤ ਚੰਗੀ ਵਿਵਸਥਾ ਕੀਤੀ ਗਈ ਹੈਗੀ ਆ। ਫਿਰ ਵੀ ਵੋਟਰਸ ਤੋਂ ਰਿਕੁਐਸਟ ਆਹੀ ਹੈਗੀ ਕਿ ਸਵੇਰੇ 7 ਵਜੇ VOTING ਸ਼ੁਰੂ ਹੋ ਜਾਣੀ ਤੇ ਸਵੇਰੇ 7 ਵਜੇ ਤੋਂ ਹੀ ਵੱਧ ਚੜ੍ਹ ਕੇ ਆਉਣ, ਸੋ that ਕਿ 10-11 ਵਜੇ ਤੱਕ ਇੱਕ ਚੰਗੀ ਤਾਦਾਦ 'ਚ ਵੋਟ ਕਰ ਸਕਣ। ਉਸ ਤੋਂ ਇਲਾਵਾ ਜਿਹੜੇ ਦਿਨ 'ਚ ਆਉਣ ਵਾਲੇ ਹੈਗੇ, ਉਹਨਾਂ ਦੇ ਵਾਸਤੇ ਬਹੁਤ ਚੰਗੀ ਵਿਵਸਥਾ ਕੀਤੀ ਹੈਗੀ। ਤੁਸੀਂ ਵੱਧ ਚੜ੍ਹ ਕੇ ਵੋਟ ਪਾਓ ਤੇ ਹੁਸ਼ਿਆਰਪੁਰ ਜ਼ਿਲ੍ਹਾ, ਜਿਵੇਂ ਆਪਾਂ ਕਹਿੰਦੇ ਹੈਗੇ ਕਿ ਵੀ ਲਿਟਰੇਸੀ 'ਚ ਸਭ ਤੋਂ ਮਤਲਬ ਅੱਗੇ ਹੈਗਾ ਪੰਜਾਬ 'ਚ, ਤੇ ਓਬਵੀਅਸਲੀ ਜਿਹੜੀ ਲੋਕਤੰਤਰ ਦੀ ਜ਼ਿੰਮੇਵਾਰੀ ਨਿਭਾਉਣ ਵਾਲਾ ਜਿਹੜਾ ਵੋਟ ਦਾ ਅਧਿਕਾਰ ਤੇ ਜ਼ਿੰਮੇਵਾਰੀ ਹੈਗੀ, ਉਹਨੂੰ ਵੀ ਨਿਭਾਉਣ 'ਚ ਸਭ ਤੋਂ ਅੱਗੇ ਹੋਏ ਆ, ਮੈਂ ਬੇਨਤੀ ਕਰਦਾ। ਤੇ ਸਾਨੂੰ ਉਮੀਦ ਹੈਗੀ ਕਿ ਹੁਸ਼ਿਆਰਪੁਰ ਫਿਰ ਉਹ ਮਾਨ ਵੀ ਇਸ ਵਾਰ ਹਾਸਿਲ ਕਰੇਗਾ।
ਸਰ, ਜਿਹੜਾ ਕੈਂਡੀਡੇਟ ਵਾਲਾ ਬੂਥ ਲਗਾਇਆ ਜਾਂਦਾ, ਉੱਥੇ ਕਿੰਨੇ ਵਿਅਕਤੀ ਮੌਜੂਦ ਮੰਨ ਲਓ ਰਹਿ ਸਕਦੇ ਆ?
ਜਿਹੜਾ ਕੈਂਡੀਡੇਟ ਦਾ 200 ਮੀਟਰ ਤੋਂ ਬਾਹਰ ਬੂਥ ਲੱਗਣਾ, ਜਿਹੜਾ ਆਪਣਾ ਪੋਲਿੰਗ ਲੋਕੇਸ਼ਨ ਹੈਗੀ, ਉਸ ਤੋਂ 200 ਮੀਟਰ ਤੋਂ ਬਾਹਰ ਬੂਥ ਲੱਗਣਾ ਤੇ ਉੱਥੇ ਕਿੰਨੇ ਅਲਾਉ ਹੁੰਦੇ?
ਪੰਜ ਤੋਂ
ਪੰਜ ਤੋਂ ਵੱਧ, ਕਿਉਂਕਿ 144 ਲੱਗੀ ਵੀ ਹੈਗੀ ਤੇ 144 ਦੇ ਅਨੁਸਾਰ ਜਿਹੜਾ ਹੈਗਾ ਈਵਨ ਪੂਰੇ ਜ਼ਿਲ੍ਹੇ 'ਚ ਵੀ ਕਿੱਥੇ ਜਿਹੜਾ ਹੈਗਾ ਪੰਜ ਤੋਂ ਵੱਧ ਬੰਦੇ ਇਕੱਠੇ ਨਾ ਹੋਣ, ਤੇ ਸਿਮਿਲਰਲੀ ਉੱਥੇ ਹੈਗਾ ਤੇ ਨਾਲ ਉੱਥੇ ਵੋਟਰ ਨੂੰ ਇਨਫਲੂਐਂਸ ਨਹੀਂ ਕਰੇ ਕੋਈ 200 ਮੀਟਰ ਦੇ ਕ੍ਰਾਈਟੇਰੀਆ 'ਚ ਕਿ ਵੀ ਉਹਨੂੰ ਪਾਰਟਿਕੂਲਰ ਬੰਦੇ ਨੂੰ ਵੋਟ ਪਾਉਣਾ ਜਾਣਾ।
ਠੀਕ
200 ਮੀਟਰ ਤੋਂ ਬਾਹਰ ਬੰਦੇ ਇਕੱਠੇ ਹੋਣ ਤੇ ਪੰਜ ਤੋਂ ਵੱਧ ਬਿਲਕੁਲ ਕਿੱਥੇ ਵੀ ਨਾ।
ਹੈ, thank you.
Thank you.